ਦੋਸਤੋ, ਅੱਜ ਤੁਹਾਡੇ ਲਈ ਇੱਕ ਤੋਹਫਾ ਲੈ ਕੇ ਆ ਗਏ ਹਾਂ ਜੀ। ਤੂੜੀ ਦਾ ਸੀਜ਼ਨ ਜਿਹੜਾ ਕਣਕ ਦਾ ਸੀਜ਼ਨ ਆਉਣ ਵਾਲਾ ਤੇ ਲੋਕ ਪੁਰਾਣੀਆਂ ਮਸ਼ੀਨਾਂ ਵਿੱਚੋਂ ਭਾਲਣਗੇ, ਤੂੜੀ ਵਾਲੀ ਹੋ ਗਈ, ਕਿਰਪੈਨ ਹੋ ਗਈ, ਤੇ ਅੱਜ ਤੁਹਾਡੇ ਲਈ ਇੱਕ ਵਧੀਆ ਆਪਾਂ ਤੂੜੀ ਵਾਲੀ ਮਸ਼ੀਨ ਲੈ ਕੇ ਆਏ ਹਾਂ ਜੀ। ਘਰੇਲੂ ਪਰਿਵਾਰ ਕੋਲੇ ਖੜੀ ਆ, ਪਿੰਡ ਦਲੇਲ ਸਿੰਘ ਵਾਲੇ ਵਿਖੇ ਅਸੀਂ ਇਹ ਵੀਡੀਓ ਕਵਰ ਕਰ ਰਹੇ ਹਾਂ, ਜ਼ਿਲ੍ਹਾ ਮਾਨਸਾ। ਮੇਰੇ ਪਿੰਡ ਦੀ ਇਹ ਅਸੀਂ ਵੀਡੀਓ ਕਵਰ ਕਰ ਰਹੇ ਹਾਂ। ਵਧੀਆ ਤੁਹਾਡੇ ਲਈ ਇੱਕ ਕੰਡੀਸ਼ਨ ਦੀ ਦੋ ਹਜ਼ਾਰ ਅਠਾਰਾਂ ਮਾਡਲ ਜਗਤਜੀਤ ਕੰਪਨੀ ਦੀ ਮਸ਼ੀਨ ਲੈ ਕੇ ਆਏ ਹਾਂ ਜੀ। ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ। ਪਿਛਲੀ ਵਾਰ ਇਹ ਮਸ਼ੀਨ ਚਲਾਈ ਨਹੀਂ ਬਾਈਆਂ ਨੇ, ਕੁੱਲ ਮਿਲਾ ਕੇ ਕੋਈ ਕਾਰਨ ਹੋ ਗਿਆ ਹੋਊ। ਐਤਕੀ ਬਾਈ ਕਹਿੰਦੇ ਚਲੋ ਅਸੀਂ ਸੇਲ ਕਰ ਦਿੰਦੇ ਹਾਂ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤਾਂ ਆਪਾਂ Contact ਨੰਬਰ ਲਾ ਦਾਂਗੇ। ਦਿਖਾਉਂਦੇ ਆ ਜੀ ਤੁਹਾਨੂੰ ਮਸ਼ੀਨ। ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਨੇ ਇੱਧਰ ਪਸ਼ੂਆਂ ਵਾਲੇ ਕੰਨੀ ਖੜਾ ਰੱਖੀ ਆ, ਤਾਂ ਕਰਕੇ ਥੋੜ੍ਹਾ ਜਿਹਾ ਇੱਦਾਂ ਹੋ ਰਹੀ ਹੈ। ਬਾਕੀ ਜਦੋਂ ਤੁਸੀਂ ਆ ਗਏ, ਮਸ਼ੀਨ ਦੇਖੀ, ਬਾਹਰ ਕੱਢ ਕੇ ਤੁਹਾਨੂੰ ਦਿਖਾਈ, ਤਾਂ ਮਸ਼ੀਨ ਜੀ ਇਹ ਪੂਰੀ ਵਧੀਆ। ਨਿਗਾਹ ਤੁਸੀਂ ਮਾਰ ਸਕਦੇ ਹੋ, ਰੰਗ ਰੁੰਗ ਜਮਾ ਓਕੇ ਹੋਇਆ ਹੋਇਆ। ਦੇਖੋ, ਥੋੜ੍ਹਾ ਮੋਟਾ ਹੀ ਲਿਆ ਹੋਇਆ, ਅਠਾਰਾਂ ਮਾਡਲ ਆ ਜੀ। ਟਾਇਰਾਂ ਟੂਰਾਂ ਤੇ ਤੁਹਾਡੀ ਅਸੀਂ ਨਿਗਾਹ ਮਰਵਾ ਦਿੰਦੇ ਆ। ਟਾਇਰ ਦੇਖੋ ਜੀ, ਜਮਾ ਟਾਇਰ ਪੂਰੇ ਵਧੀਆ ਪਏ ਨੇ ਕੰਡੀਸ਼ਨ ਦੇ। ਬਾਕੀ ਥੋੜ੍ਹਾ ਜਿਹਾ ਇੱਧਰ ਹਨੇਰੇ 'ਚ ਖੜੀ ਆ, ਜਦੋਂ ਤੁਸੀਂ ਲਵੇ ਆ ਕੇ ਦੇਖੋਗੇ ਨਾ ਤਾਂ ਮਸ਼ੀਨ ਤੁਹਾਡੇ ਪਸੰਦ ਜ਼ਰੂਰ ਆ ਜੂਗੀ। ਰੇਟ ਵੀਰ ਕਹਿੰਦੇ ਅਸੀਂ ਡੇਢ ਲੱਖ ਰੁਪਈਆ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਚੈੱਕ ਕਰ ਸਕਦੇ ਹੋ ਇੱਧਰਲੇ ਟਾਇਰਾਂ ਕੰਨੀ, ਬੈਲਟਾਂ ਬੁਲਟਾਂ ਤੁਸੀਂ ਚੈੱਕ ਕਰ ਸਕਦੇ ਹੋ, ਨਵੀਆਂ ਵਾਂਗੂ ਹੀ ਪਈਆਂ ਨੇ। ਪਿਛਲੇ ਸਾਲ ਇਹ ਮਸ਼ੀਨ ਚਲਾਈ ਨਹੀਂ ਗਈ ਜੀ। ਮਸ਼ੀਨ ਦਾ ਤੁਹਾਨੂੰ ਅਸੀਂ ਉੱਪਰੋਂ ਖੜ੍ਹ ਕੇ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਮਸ਼ੀਨ। ਮਸ਼ੀਨ ਦੇ ਟਾਇਰ ਟੂਰ, ਬੈਲਟਾਂ ਬੁਲਟਾਂ, ਬਲੇਟ ਬਲੂਟ। ਇਹ ਥੋੜ੍ਹਾ ਜਿਹਾ ਨਾ ਇੱਧਰ ਤੂੜੀ ਵਾਲੇ ਕੰਨੀ ਤੇ ਪਸ਼ੂਆਂ ਵਾਲੇ ਕੰਨੀ ਲਾਈ ਪਈ ਹੈ। ਇਹ ਪਿਛਲੇ ਸਾਲ ਚੱਲੀ ਨਹੀਂ ਮਸ਼ੀਨ ਜੀ। ਜਦੋਂ ਤੁਸੀਂ ਬਾਹਰ ਕੱਢ ਕੇ ਤੁਹਾਨੂੰ ਦਿਖਾਈ ਤਾਂ ਤੁਹਾਡੇ ਪਸੰਦ ਆ ਜੂਗੀ। ਜੇ ਕੋਈ ਬੰਦਾ ਸੈਕਿੰਡ ਹੈਂਡ ਤੂੜੀ ਵਾਲੀ ਮਸ਼ੀਨ ਲੈਣਾ ਚਾਹੁੰਦਾ ਤਾਂ ਉਹਦੇ ਲਈ ਇਹ ਬਹੁਤ ਵਧੀਆ ਆਪਸ਼ਨ ਆ ਜੀ, ਤੁਸੀਂ ਖਰੀਦ ਸਕਦੇ ਹੋ। ਜਗਤਜੀਤ ਕੰਪਨੀ ਦੀ ਆ, ਦਲੇਲ ਸਿੰਘ ਵਾਲੇ ਵਿਖੇ, ਜ਼ਿਲ੍ਹਾ ਮਾਨਸਾ, ਇੱਥੇ ਇਹ ਮਸ਼ੀਨ ਖੜੀ ਹੈ। ਬਾਈ ਦਾ Contact ਨੰਬਰ ਅਸੀਂ ਲਾ ਦਾਂਗੇ ਜੀ। ਮਸ਼ੀਨ ਦੀਆਂ ਬੈਲਟਾਂ ਬੁਲਟਾਂ ਤੁਸੀਂ ਚੈੱਕ ਕਰ ਸਕਦੇ ਹੋ। ਮਸ਼ੀਨ ਕੁੱਲ ਮਿਲਾ ਕੇ ਇੱਕ ਨੰਬਰ ਆ ਜੀ। ਡੇਢ ਲੱਖ ਰੁਪਈਆ ਡਿਮਾਂਡ ਕਰੀ ਹੈ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਵੀਡੀਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੁਹਾਡੇ ਲਈ, ਤਾਂ ਕਿ ਅਸੀਂ ਹੋਰ ਇੱਦਾਂ ਦੀਆਂ ਵਧੀਆ ਵੀਡੀਓ ਬਣਾ ਸਕੀਏ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਇਸ ਨਾਲ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤਾਂ ਸਾਨੂੰ ਬਹੁਤ ਹੌਸਲਾ ਮਿਲਦਾ ਜੀ, ਤਾਂ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਸਾਡੇ ਪਿੰਡ ਦਲੇਲ ਸਿੰਘ ਵਾਲੇ ਵਿਖੇ ਆ ਕੇ ਮਸ਼ੀਨ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ। ਜਗਤਜੀਤ ਕੰਪਨੀ ਦੀ ਜੀ, ਡੇਢ ਲੱਖ ਰੁਪਈਆ ਡਿਮਾਂਡ ਕੀਤੀ ਆ। ਬਾਕੀ ਇਦਾਂ ਦੀ ਜੇ ਕਿਸੇ ਵੀਰ ਨੇ ਐਡ ਸਾਥੋਂ ਕਰਵਾਉਣੀ ਹੈਗੀ ਤਾਂ ਸਾਡਾ ਨੰਬਰ ਆ ਜੀ ਸਤਾਨਵੇਂ ਪੰਜ ਹਜ਼ਾਰ ਬਾਈ ਇਕੱਤੀ। ਤਾਂ ਇਸ ਨੰਬਰ ਤੇ ਸਾਨੂੰ ਤੁਸੀਂ Contact ਕਰ ਸਕਦੇ ਹੋ ਤੇ ਤੁਹਾਡਾ ਕੋਈ ਵੀ ਖੇਤੀਬਾੜੀ ਨਾਲ ਰਿਲੇਟਡ ਸੰਦ ਹੋਵੇ, ਕੋਈ ਪਸ਼ੂ ਹੋਵੇ, ਉਹ ਅਸੀਂ ਤੁਹਾਡੀ ਸੇਲ ਕਰਨ ਦੇ ਵਿੱਚ ਮਦਦ ਕਰਾਂਗੇ। ਸਾਨੂੰ ਤੁਸੀਂ ਸਾਡੇ ਨੰਬਰ ਤੇ Call ਕਰ ਸਕਦੇ ਹੋ। ਤੁਹਾਡੀ ਐਡ ਅਸੀਂ ਫ੍ਰੀ ਵਾਂਗੂ ਕਰਾਂਗੇ। ਜਦੋਂ ਤੁਹਾਡਾ ਕੋਈ ਸੰਦ ਜੋ ਹੋਇਆ ਵੇਚਣ ਵਾਲਾ ਜਾਂ ਕੋਈ ਪਸ਼ੂ ਹੋਇਆ, ਜਦੋਂ ਵਿਕ ਗਿਆ, ਬਾਅਦ ਦੇ ਵਿੱਚ ਅਸੀਂ ਆਪਣੀ ਪੇਮੈਂਟ ਲਵਾਂਗੇ, ਪਹਿਲਾਂ ਤੁਹਾਥੋਂ ਕੁਛ ਨਹੀਂ ਲੈਂਦੇ। ਧੰਨਵਾਦ ਜੀ।